Welcome to the one and only Tej USA Podcast.
ਹਾਂਜੀ ਦੋਸਤੋ, ਸਾਰਿਆਂ ਦਾ ਸਵਾਗਤ ਹੈ ਤੇਜ USA podcast ਤੇ। ਤੇ ਅੱਜ ਹੈਗੀ ਹੈ ਅਕਤੂਬਰ 17, 2025। ਤੇ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕੁਝ ਟਰੱਕਿੰਗ ਦੀਆਂ ਖਬਰਾਂ, ਅਮਰੀਕਨ ਨਿਊਜ਼ ਤੇ ਥੋੜੇ ਐਨਾਲਿਸਿਸ ਕਰਾਂਗੇ। ਤੇ ਰੂਲ ਨੰਬਰ 1 ਆਪਣਾ ਸਾਰਿਆਂ ਦਾ ਜਿਹੜਾ ਪ੍ਰਿੰਸੀਪਲ ਸਾਨੂੰ ਬਣਾ ਲੈਣਾ ਚਾਹੀਦਾ ਬਈ ਜਿਹੜਾ ਸ਼ੁਰੂ ਤੋਂ ਹੀ ਹੋਣਾ ਚਾਹੀਦਾ, ਖੈਰ ਜਦੋਂ ਆਪਾਂ ਇਸ ਕੰਟਰੀ 'ਚ ਰਹਿੰਦੇ ਆ, ਤੇ follow the law of the land, okay? This is the greatest country in the world ਤੇ ਸਾਰਿਆਂ ਨੂੰ ਆਪਾਂ ਨੂੰ ਇਹਦੇ ਲਾਅ ਜ਼ਰੂਰ ਫੋਲੋ ਕਰਨੇ ਚਾਹੀਦੇ ਆ, ਰਿਗਾਰਡਲੈਸ ਆਫ ਜਿਹੜੀ ਮਰਜ਼ੀ ਪਾਰਟੀ ਪਾਵਰ 'ਚ ਹੋਵੇ, ਜਿੱਦਾਂ ਮਰਜ਼ੀ ਹੋਵੇ। ਤੇ ਸਾਨੂੰ ਕਦੇ ਵੀ ਜਿਹੜੇ ਰੂਲਸ ਹੈ ਇਹ ਬ੍ਰੇਕ ਨਹੀਂ ਕਰਨੇ ਚਾਹੀਦੇ ਤੇ ਜਿਹੜੇ ਵੀ ਰੂਲਸ ਆਉਂਦੇ ਆ ਉਹਨਾਂ ਦੀ ਪਾਲਣਾ ਕਰਨਾ, ਉਹਨਾਂ ਨੂੰ ਅਵੋਇਡ ਕਰਨਾ, ਇਹ ਹਰ ਇੱਕ ਜਿਹੜਾ ਗੁੱਡ ਇੱਥੋਂ ਦਾ ਨਾਗਰਿਕ ਹੈ, ਸਿਟੀਜ਼ਨ, ਉਹਦਾ ਫਰਜ਼ ਹੋਣਾ ਚਾਹੀਦਾ ਹੈ ਨਾ, follow the law of the land. ਤੇ ਆਪਣਾ ਥੋੜਾ ਸਿਸਟਮ, ਆਪਣਾ ਥੋੜਾ ਅਟਾਇਰ, ਆਪਣਾ ਕੱਪੜੇ ਪਾਉਣ ਦਾ ਤਰੀਕਾ ਟਰੱਕ ਸਟਾਪਾਂ ਤੇ, ਆਪਾਂ ਵੀ ਚਲੋ ਟਰੱਕ ਚਲਾਉਂਦੇ ਹਾਂ ਨਾ, ਆਪਣਾ ਜੀਨਸ ਪਾਈ, ਵਧੀਆ ਪੈਂਟ ਪਾਈ ਹੈ ਨਾ, ਸਨੀਕਰਸ ਪਾ ਲਏ, ਉਹ ਥੋੜਾ ਆਪਣਾ ਵਧੀਆ ਹੋਣਾ ਚਾਹੀਦਾ। ਖਾਸ ਕਰ ਹੁਣ ਤਾਂ ਜਿੱਦਾਂ ਸਖਤੀ ਵੱਧਦੀ ਜਾ ਰਹੀ ਹੈ, ਇਸ ਹਿਸਾਬ ਨਾਲ ਤਾਂ ਸਾਨੂੰ ਥੋੜਾ ਹੋਰ ਆਪਣੇ ਆਪ ਨੂੰ ਥੋੜਾ ਚੇਂਜ ਕਰਨ ਦਾ ਲੋੜ ਹੈ। ਜਿੱਦਾਂ ਚੱਪਲਾਂ ਵਗੈਰਾ, ਫਲਿੱਪ ਫਲੌਪ ਪਾਏ ਆ ਤੇ ਗੋਰਿਆਂ ਦੇ ਨਾਂ ਹੀ ਪਾ ਦਿੱਤਾ ਸਾਡਾ ਫਲਿੱਪ ਫਲੌਪ ਵਾਲੇ, ਤੇ ਸਾਰੇ ਹੁਣ ਫਲਿੱਪ ਫਲੌਪ ਵਾਲੇ ਨਹੀਂ ਨਾ ਹੈਗੇ, ਤੇ ਉਹ ਥੋੜਾ ਜਿਹਾ ਨਹੀਂ ਚੰਗਾ ਲੱਗਦਾ ਨੰਗੇ ਪੈਰੀ ਫਲਿੱਪ ਫਲੌਪ। ਥੋੜੀ ਕਾਮਨ ਸੈਂਸ ਦੀ ਗੱਲ ਹੈ, ਜਿਹੜਾ ਵਧੀਆ ਲੱਗਦਾ ਬੰਦੇ ਨੂੰ ਉਹ ਕੰਮ ਕਰਨਾ ਚਾਹੀਦਾ, ਐਨੀਵੇ ਸੇਫ। ਤੇ ਇੱਕ ਵੀਡੀਓ ਵੀ ਪਿੱਛੇ ਜਿਹੇ ਵਾਇਰਲ ਹੋ ਰਿਹਾ, ਆਪਣਾ ਦੇਸੀ ਭਾਈ ਆ ਉਹ, ਤੇ ਉਹ ਸਟੋਰ ਦੇ ਵਿੱਚ ਕੋਈ ਲੈਣ ਗਿਆ ਤੇ ਉਹ ਟਰੱਕ ਆਪਣਾ ਲੌਕ ਕਰਕੇ ਤੇ ਸਟੋਰ ਦੇ ਵਿੱਚ ਚਲਾ ਗਿਆ, ਵੀ ਪਾਰਕ ਬ੍ਰੇਕ ਲਾਣੀਆਂ ਭੁੱਲ ਗਿਆ ਟਰੱਕ ਦੀਆਂ, ਦੋਨੋਂ ਟਰੱਕ ਟ੍ਰੇਲਰ ਦੀਆਂ ਪਾਰਕਿੰਗ ਬ੍ਰੇਕਸ ਆਪਣੀਆਂ ਅਪਲਾਈ ਕਰਨੀਆਂ ਭੁੱਲ ਗਿਆ ਤੇ ਉਹ ਟਰੱਕ ਰੁੜਦਾ ਹੀ ਜਾ ਰਿਹਾ। ਲੱਕੀਲੀ ਉਹਦੇ ਅੱਗੇ ਕੋਈ ਟਰੱਕ ਨਹੀਂ ਸੀ ਫਿਊਲ ਆਇਲਸ 'ਚ, ਤੇ ਨਾ ਹੀ ਉਹਦੇ ਕੋਈ ਅੱਗੇ ਕੋਈ ਬੰਦਾ ਸੀ ਜਾਂ ਕੋਈ ਅੱਗੇ ਤੁਰ ਕੇ ਜਾ ਰਿਹਾ ਸੀ। ਕੋਈ ਟਰੱਕ ਦਾ ਡਰਾਈਵਰ ਨਹੀਂ ਸੀ। ਗੋਰੇ ਨੇ ਵੀਡੀਓ ਬਣਾਇਆ, ਡਰਾਈਵਰਲੈਸ ਟਰੱਕ, ਡੋਰ ਉਹ ਲੌਕ ਕਰ ਗਿਆ ਤੇ ਉਹ ਫਿਰ ਦੌੜਦਾ ਆ ਰਿਹਾ। ਫਿਰ ਉਹਨੇ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼, ਦਰਵਾਜ਼ਾ ਨਹੀਂ ਖੁੱਲਿਆ। ਅੱਗੇ ਖੱਡਾ ਜਿਹਾ ਆਇਆ, ਖੱਡੇ ਦੇ ਵਿੱਚ ਉਹ ਵੜ ਕੇ ਤੇ ਰੁਕ ਗਿਆ ਤੇ ਸਪੀਡ ਘੱਟ ਸੀ, ਉਹ ਸਲੋਪ ਨਹੀਂ ਸੀਗੀ ਉੱਥੇ, ਇਸ ਲਈ ਉਹ ਟਰੱਕ ਰੁੜਿਆ ਨਹੀਂ। ਤੇ ਥੋੜਾ ਜਿਹਾ ਪਲੀਜ਼ ਵੀਰੋ ਧਿਆਨ ਨਾਲ, ਟੈਲੀਫੋਨ ਬੜੀ ਵੱਡੀ ਇੱਕ ਡਿਸਟਰੈਕਸ਼ਨ ਆ। ਆਪਾਂ ਚਲੋ ਟਰੱਕ ਤੇ ਤਾਂ ਚਲੋ ਬਲੂਟੁੱਥ ਲਾ ਕੇ ਆਪਾਂ ਚਲਦੇ ਚਲਦੇ ਗੱਲਾਂ ਕਰਦੇ ਆ, ਚਲੋ ਆਪਾਂ ਗੁਰਬਾਣੀ ਵੀ ਸੁਣ ਲਈਦੀ ਹੈ, ਗਾਣੇ ਗੁਣੇ ਸੁਣ ਲਈਦੇ, ਸਭ ਕੁਝ ਕਰੀਦਾ ਹਨਾ। ਤੇ ਜਦੋਂ ਆਪਾਂ ਖੈਰ ਜਦੋਂ ਸਟੋਰਾਂ ਤੇ ਜਾਈਦਾ, ਐਨੀਵੇਜ਼ ਕੰਸੀਡਰ ਰੂਡ ਹਨਾ, ਵੀ ਸਾਹਮਣੇ ਤੁਹਾਡਾ ਤੁਹਾਨੂੰ ਕੈਸ਼ੀਅਰ ਤੁਹਾਨੂੰ, ਤੁਸੀਂ ਉਹ ਸਮਾਨ ਲੈ ਰਹੇ ਹੋ ਜਾਂ ਫਿਊਲ ਦੇ ਪੈਸੇ ਲੈ ਲਏ ਜਾਂ ਪਰਚੀ ਲੈ ਲਈ, ਲਾਈਨ 'ਚ ਲੱਗੇ ਹੋ, ਹੋਰ ਖੜੇ ਤੇ ਆਪਾਂ ਪੰਜਾਬੀ 'ਚ ਆਪਣੀ ਉੱਥੇ ਦਗੜ ਦਗੜ ਲਾਈ ਹੋਈ ਆ। ਤੇ ਉਹ ਥੋੜਾ ਜਿਹਾ ਆਪਾਂ ਨੂੰ ਚੇਂਜ ਕਰਨ ਦੀ ਲੋੜ ਹੈ। ਇਹ ਲੋਕਾਂ ਨੂੰ ਇਰੀਟੇਟ ਕਰਦਾ, ਐਨੀਵੇਜ਼ ਕੰਸੀਡਰ ਰੂਡ, ਵੀ ਤੁਹਾਡੇ ਸਾਹਮਣੇ ਕੋਈ ਖੜਾ, ਕੋਈ ਆਪਣੀ ਲੈਂਗੁਏਜ ਬੋਲੀ ਜਾਵੇ, ਜਾਪਾਨੀ 'ਚ ਹਨਾ, ਚਾਈਨੀਜ਼ 'ਚ, ਅਸੀਂ ਮਿੰਟ 'ਚ ਕਹਿ ਦਈਏ ਯਾਰ ਇਹ ਕੀ ਲੱਗਾ ਰਹਿਣਾ ਚੱਪੜ ਚੱਪੜ ਕਰਨ। ਸਾਨੂੰ ਵੀ ਏਦਾਂ ਹੀ, ਆਪਾਂ ਵੀ ਉਹੀ ਕੰਮ ਕਰਦੇ ਆ, ਪਰ ਸਾਨੂੰ ਰੀਅਲਾਈਜ਼ ਨਹੀਂ ਹੁੰਦਾ। ਤੇ ਇਹਦਾ ਥੋੜਾ ਸਿਸਟਮ ਦੇ ਹਿਸਾਬ ਨਾਲ ਦੋਸਤੋ ਸਾਨੂੰ ਚੱਲਣ ਦੀ ਲੋੜ ਆ। ਆਪਣੇ ਆਪ ਨੂੰ Follow the law of the land ਤੇ ਆਪਣਾ ਵਧੀਆ ਤੁਸੀਂ ਬਣ ਕੇ ਰਹੋ ਹਨਾ, ਸਾਰਾ ਆਪਣਾ ਸਿਸਟਮ ਨੂੰ ਫੋਲੋ ਕਰੋ ਤੇ ਉਹ ਚੰਗੀ ਗੱਲ ਹੈ। ਇੱਕ ਨਿਊਯਾਰਕ ਲੌਂਗ ਆਈਲੈਂਡ ਤੋਂ ਖਬਰ ਆ ਰਹੀ ਹੈ, ਉੱਥੇ ਇੱਕ ਕਾਲੀ ਲੇਡੀ ਸੀ, ਉਹ ਕਦੀ ਬੰਦਿਆਂ ਦੇ ਅਟਾਇਰ, ਮੁੱਛਾਂ ਦਾੜੀ ਰੱਖ ਕੇ ਤੇ ਤਿਆਰ ਹੋ ਕੇ, ਸੇਫਟੀ ਵੈਸਟ ਪਾ ਕੇ, ਬੰਦਿਆਂ ਨੇ ਕਦੀ CDL ਦੇ ਰਹੀ, ਮੁੱਛਾਂ ਲਾ ਲਈਆਂ ਕਾਲੀ ਨੇ। ਤੇ ਉਹ ਕਈ ਵਾਰੀ ਜਨਾਨੀਆਂ ਦੇ ਟੈਸਟ ਦੇ ਰਹੀ ਜਾ ਰਹੀ, ਉਹ ਹਰ ਵਾਰੀ ਚਾਰ ਪੰਜ ਉਹਦੇ ਵੀਡੀਓਜ਼ ਕੈਪਚਰ ਹੋਏ, ਚਾਰ ਪੰਜ ਵਾਰੀ ਉਹਨੇ ਅਲੱਗ ਆਪਣੇ ਭੇਸ ਬਦਲ ਕੇ ਤੇ ਉੱਥੇ ਲੋਕਾਂ ਦੇ CDL test ਦੇਣ ਜਾ ਰਹੀ ਹੈ ਉਹ। ਤੇ ਉਹ ਹੈ ਮਤਲਬ ਜਨਾਨੀ ਤੇ ਮੁੱਛਾਂ ਦਾੜੀ ਲਾ ਕੇ ਤੇ ਉਹ ਆਪਣੇ ਟੈਸਟ ਦੇਣ ਜਾ ਰਹੀ ਹੈ ਆਪਣਾ ਭੇਸ ਬਦਲ ਬਦਲ ਕੇ, ਹਰ ਵਾਰੀ ਡਿਫਰੈਂਟ। ਤੇ ਉਹ ਖੈਰ ਤੇ ਉਹ ਉਹਨਾਂ ਨੇ ਹੁਣ ਫੜ ਲਿਆ। ਉਹਦੀ ਜਿਹੜੀ ਇੱਕ ਕਜ਼ਨ ਸੀ, ਉਹ DMV ਦੇ ਵਿੱਚ ਉੱਥੇ ਸੁਪਰਵਾਈਜ਼ਰ ਸੀ ਤੇ ਉਹਨਾਂ ਨੇ ਫਿਰ ਕਾਫੀ ਹੋਰ ਵੀ ਉਹ ਸਟਾਫ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਹੁਣ ਤੇ ਅੰਡਰ ਇਨਵੈਸਟੀਗੇਸ਼ਨ ਹੈ ਕੇਸ ਤੇ ਅੱਜ ਹੀ ਨਿਊਜ਼ ਦੇ ਵਿੱਚ ਆਇਆ।
Wannabe truck drivers allegedly paid this woman up to $3,000 to take the written test for them.
She's in disguise, coming in different clothing, even going so far as to wearing a fake mustache.
DA Ann Donnelly says Jamie Middleton of Queens partnered with her sister Kanesha, a former DMV supervisor, and three other workers, allowing her to sit for at least 10 tests, even though she looked nothing like the applicants.
One day.
ਇਹ ਤੇ ਉਹਨੂੰ ਸਾਰਾ ਆਪਣੇ ਉਹ $3000 ਪਰ ਲਾਇਸੈਂਸ ਬਣਾਉਣ ਦਾ ਚਾਰਜ ਕਰਦੀ ਹੁੰਦੀ ਸੀ ਉਹ ਔਰਤ, ਤੇ ਉਹ ਜਿਹੜੇ ਵੀ ਜਿਹਦਾ ਵੀ CDL test ਦੇਣ ਜਾਂਦੀ ਸੀ, ਉਹਦਾ $3000 ਉਹਦੇ ਕੋਲੋਂ ਸਿਰਫ ਰਿਟਨ ਟੈਸਟ ਪਾਸ ਕਰਨ ਦਾ ਲੈਂਦੀ ਸੀ। ਇਹ ਨਹੀਂ ਵੀ ਰੋਡ ਟੈਸਟ ਵੀ ਅੱਗੋਂ ਹੋਣਗੇ ਹੋਰ ਤੇ you know God knows. ਤੇ ਉਹਦੀ ਕਜ਼ਨ DMV ਦੀ ਸੁਪਰਵਾਈਜ਼ਰ ਸੀ। ਲੌਂਗ ਆਈਲੈਂਡ ਨਿਊਯਾਰਕ ਦੀ ਖਬਰ ਹੈ। It's a scary business. 5,500 trucks have failed English skill test and have lost driving privileges in US, says Baja Freight Association. Baja Freight Association ਹੈ ਦੋਸਤੋ, ਇਹ ਟਰੱਕਿੰਗ ਦੀ ਆਪਣੀ ਸਪੈਨਿਸ਼ ਦੀ ਹੈਗੀ, ਮੋਸਟਲੀ ਆਪਣੇ ਜਿਹੜੇ ਮੈਕਸੀਕੋ ਵਗੈਰਾ ਤੋਂ ਟਰੱਕ ਵਗੈਰਾ ਆਉਂਦੇ ਨੇ ਉਹਨਾਂ ਦੇ 5500 ਮੋਸਟਲੀ ਜਿਹੜੇ I think Spanish ਹੀ ਹੋਣਗੇ ਜੇ ਉਹਨਾਂ ਦੀ ਕਰ ਰਹੀ ਹੈ ਫਰੇਟ ਵੇਵਸ ਦੀ, ਸੌਰੀ, ਬਾਰਡਰ ਰਿਪੋਰਟ ਦੀ, ਇਹ ਬਾਰਡਰ ਦੀ ਕੋਈ ਰਿਪੋਰਟਿੰਗ ਏਜੰਸੀ ਹੈਗੀ, ਉਹਦੀ ਇਹ ਖਬਰ ਹੈ। ਤੇ 5500 ਬੰਦਿਆਂ ਨੇ ਟੈਸਟ ਫੇਲ ਕਰਤਾ and they are out of work, ਜਿਹੜਾ ਇੰਗਲਿਸ਼ ਦਾ ਹੈਗਾ, English Language Proficiency Test, ELP ਜਿਹੜਾ ਨਵਾਂ ਹੋਇਆ, ਤੇ ਇਹ ਕਾਫੀ ਜ਼ਿਆਦਾ ਇਫੈਕਟ ਦੇ ਵਿੱਚ ਹੈ। 5500 ਬੰਦੇ have lost their job, ਹਨਾ, ਠੀਕ। ਡਰਾਈਵਿੰਗ ਪ੍ਰਿਵਿਲੇਜਸ, ਉਹਨਾਂ ਨੇ ਆਪਣਾ ਲਾਇਸੈਂਸ ਹੀ ਲੋਸਟ ਕਰਤਾ, ਹਨਾ। Indiana drivers urged to follow the move over law this Saturday. ਇਹ ਸੈਚਰਡੇ ਨੂੰ ਉਹਨੇ ਕਿਹਾ ਵੀ ਇਹ ਖਬਰ DOT ਨੇ ਜ਼ੋਰ ਦਿੱਤਾ ਵੀ ਜਿਹੜੇ ਇੰਡੀਆਨਾ ਦੇ ਜਿਹੜੇ ਡਰਾਈਵਰਸ ਆ, ਇਹ ਮੂਵ ਓਵਰ ਲਾਅ ਨੂੰ ਆਪਣੇ ਫੋਲੋ ਕਰੋ। ਤੇ ਉਹਨਾਂ ਨੇ ਸਰਕਾਰ ਨੇ ਉਹ ਕਾਫੀ ਇੱਕੋ ਚੀਜ਼ ਤੇ ਐਮਫਸਾਈਜ਼ ਕਰ ਰਹੇ ਕਿਉਂਕਿ ਐਕਸੀਡੈਂਟ ਵਗੈਰਾ ਕਾਫੀ ਹੋਏ ਨੇ।
ਬਈ ਜਿੱਦਾਂ ਹੁਣ ਕੋਈ ਆਪਣੇ ਤੁਸੀਂ ਆਪਣੇ ਕੋਈ ਮਰਜ ਹੋ ਰਿਹਾ ਤੇ ਤੁਸੀਂ ਮੂਵ ਓਵਰ ਹੋ ਜਾਓ, ਜਾਂ ਉੱਥੇ ਕੋਈ ਪੁਲਿਸ ਵਾਲਾ ਟਿਕਟ ਦੇ ਰਿਹਾ ਜਾਂ ਕਿਸੇ ਦੀ ਗੱਡੀ ਖਰਾਬ ਹੈ, ਗੱਡੀ ਟੋ ਹੋ ਰਹੀ ਹੈ, ਤੇ ਉਹ ਇੱਕ ਵਾਰੀ ਕਾਰ ਵਾਲਾ ਵੀ ਮੇਰੇ ਨਾਲ ਕੋਈ ਗੱਲ ਹੋ ਰਹੀ ਸੀ, ਉਹ ਕਹਿੰਦੇ ਯਾਰ ਸਾਨੂੰ ਮੂਵ ਹੋਣ ਦੀ ਕੀ ਲੋੜ ਹੈ, ਹਨਾ, this and that, ਅਸੀਂ ਸਿੱਧਾ ਜਾਣਾ ਤੇ ਆਪਾਂ ਰਾਈਟ ਲੇਨ 'ਚ ਆਪਾਂ ਮੂਵ ਕਿਉਂ ਹੋਈਏ ਜੇ ਉਹਨੇ ਮਰਜ ਹੋਣਾ ਤਾਂ। ਹੁਣ ਤੁਸੀਂ ਸਪੋਜ਼ ਕਰੋ ਤੁਸੀਂ ਮਰਜ ਹੋਣਾ, ਤੁਹਾਡੇ ਕੋਲ ਪੈਰਲਲ ਏਦਾਂ ਟਰੱਕ ਜਾਈ ਜਾ ਰਿਹਾ ਤੇ ਤੁਸੀਂ ਇੱਧਰੋਂ ਮਰਜ ਹੋ ਰਹੇ ਹੋ, ਤੇ ਉਹ ਕਿੱਦਾਂ ਮਰਜ ਹੋ ਸਕੂਗਾ ਬੰਦਾ, ਹਨਾ ਉਹ। ਤੇ ਇਸ ਲਈ ਥੋੜ੍ਹੀ ਜਿਹੀ ਕਾਮਨ ਸੈਂਸ ਸਾਰੇ ਈਵਨ ਕਾਰ ਡਰਾਈਵਰਸ ਨੂੰ ਇਸ ਮਾਮਲੇ 'ਚ ਕਾਮਨ ਸੈਂਸ ਵਰਤਣ ਦੀ ਜ਼ਿਆਦਾ ਲੋੜ ਹੈ, ਕਿਉਂਕਿ ਜਿਹੜੇ ਕਮਰਸ਼ੀਅਲ ਟਰੱਕ ਡਰਾਈਵਰਸ ਆ ਅਸੀਂ ਜਿਹੜੇ ਹੈਗੇ ਆ, ਸਾਨੂੰ ਸਪੈਸ਼ਲ ਇਹ ਇੰਸਟਰਕਸ਼ਨ ਹੁੰਦੀਆਂ ਤੇ ਟ੍ਰੇਨਿੰਗ ਹੁੰਦੀ ਹੈ। ਜੇ ਕੋਈ ਐਕਸੀਡੈਂਟ ਹੋਇਆ ਜਾਂ ਜੇ ਕੋਈ ਪੁਲਿਸ ਵਾਲਾ ਟਿਕਟ ਦੇ ਰਿਹਾ ਸ਼ੋਲਡਰ ਦੇ ਉੱਤੇ ਜਾਂ ਕੋਈ ਕੁਛ ਵੀ ਉੱਥੇ ਆਪਣੇ ਹੈਜ਼ਰਡਸ ਕੋਈ ਉੱਥੇ ਕੰਮ ਹੋਇਆ, ਤਾਂ ਤੁਹਾਨੂੰ ਉੱਥੋਂ ਹੈਜ਼ਰਡਸ ਸਿਚੁਏਸ਼ਨ ਨੂੰ ਅਵੋਇਡ ਕਰਨ ਲਈ ਤੁਹਾਨੂੰ ਉੱਥੋਂ ਮੂਵ ਓਵਰ ਹੋਣਾ ਚਾਹੀਦਾ। ਜੇ ਤੁਸੀਂ ਇਸ ਲਾਈਨ ਤੋਂ ਤੁਸੀਂ ਆਪਣਾ ਮਿਰਰ ਦੇਖੋ ਤੇ ਤੁਸੀਂ ਦੂਜੀ ਲਾਈਨ 'ਚ ਮੂਵ ਓਵਰ ਹੋ ਜਾਓ। ਇਹ ਕਾਰ ਵਾਲਿਆਂ ਨੂੰ ਜ਼ਿਆਦਾ ਇਹ 'ਤੇ ਪੇ ਅਟੈਂਸ਼ਨ ਕਰਨ ਦੀ ਲੋੜ ਹੈ ਵੀ ਜੇ ਕੋਈ ਇੱਧਰ ਦੇ ਰਿਹਾ, ਇਹ ਕਾਮਨ ਸੈਂਸ ਹੈ। ਜੇ ਉਹ ਲਾਅ ਬਣਿਆ ਸੜਕਾਂ ਦੇ ਉੱਤੇ ਇੰਨੇ ਇੰਨੇ ਲਾਏ ਉੱਥੇ ਬੋਰਡਸ, ਉਹ ਕਿਸੇ ਰੀਜ਼ਨ ਕਰਕੇ ਲਾਇਆ ਉਹਨਾਂ ਨੇ ਵੀ ਹਾਂ ਵੀ ਮੂਵ ਓਵਰ ਫੋਰ ਜਿਹੜੇ stop vehicle on the shoulder ਤੇ ਜਿਹੜੇ ਹੈਗੇ ਪੁਲਿਸ ਵਾਲੇ ਜਾਂ ਲਾਅ ਐਨਫੋਰਸਮੈਂਟ ਵਾਲੇ ਜਿਹੜੇ ਟਿਕਟਸ ਦੇ ਰਹੇ ਆ, ਜਾਂ ਉੱਥੇ ਕੋਈ ਟੋ ਹੋ ਰਿਹਾ ਜਾਂ ਐਨੀ ਅਦਰ ਐਕਸੀਡੈਂਟ ਹੋਇਆ ਜਾਂ ਕੁਛ ਹੋਇਆ, ਤਾਂ ਤੁਸੀਂ ਮੂਵ ਓਵਰ ਹੋ ਜਾਓ ਤਾਂ ਕਿ ਤੁਸੀਂ ਕਿਸੇ ਉੱਤੇ ਹਿੱਟ ਨਾ ਕਰੋ। ਕਈ ਵਾਰੀ ਲੋਕੀ ਸਟ੍ਰੈਸਡ ਹੈਗੇ ਆ, ਕਈ ਵਾਰੀ ਆਪਾਂ ਟਰੱਕ ਲੈ ਕੇ ਜਾਂਦੇ ਹੁੰਦੇ, ਸਾਨੂੰ ਸਪੈਸ਼ਲ ਜਿਹਨੇ ਮੈਨੂੰ ਟਰੱਕ ਸਿਖਾਇਆ ਸੀ 12-13 ਸਾਲ ਪਹਿਲਾਂ, ਉਹਨਾਂ ਦਾ ਮੈਂ ਅੱਜ ਤੱਕ thank you ਕਰਦਾ, ਉਹਨੇ ਮੈਨੂੰ ਇਹ ਚੀਜ਼ਾਂ ਦੱਸੀਆਂ ਸੀ ਉਦੋਂ। ਉਦੋਂ ਇਹ ਲਾਅ ਹਜੇ ਮੂਵ ਓਵਰ ਵਾਲਾ ਇੰਨਾ ਜ਼ਿਆਦਾ ਇਫੈਕਟ 'ਚ ਵੀ ਨਹੀਂ ਸੀਗਾ ਬਈ ਤੁਸੀਂ ਮੂਵ ਓਵਰ ਤਾਂ ਹੋਣਾ। ਕਈ ਵਾਰੀ ਕੋਈ ਸਟ੍ਰੈਸਡ ਬੰਦਾ ਉੱਥੇ ਖੜਾ ਹੁੰਦਾ, ਕੋਈ ਕਈ ਵਾਰੀ ਸੁਸਾਈਡਰਸ ਖੜੇ ਹੁੰਦੇ ਆ, ਜਾਂ ਤੁਹਾਡੇ ਟਰੱਕ ਦੇ ਅੱਗੇ ਛਾਲ ਮਾਰਦੇ ਕੋਈ, ਕੀ ਕਰ ਲਓਗੇ ਤੁਸੀਂ, ਹਨਾ, ਜੇ ਤੁਹਾਡੇ ਅੱਗੇ ਆ ਜਾਵੇ। ਇਸ ਲਈ ਬੈਟਰ ਹੈ ਇੱਕ ਤਾਂ ਆਪਣਾ ਕੈਮਰਾ ਜਿਹੜਾ ਅੰਦਰ ਵੈਬ ਕੈਮ ਟਰੱਕ ਦੇ ਅੰਦਰ ਜ਼ਰੂਰ ਇੱਕ ਲਾਓ, ਹਨਾ, ਤੇ ਇੱਕ ਆਪਣੇ ਆ ਜਿਹੜੇ ਮੂਵ ਓਵਰ ਆਪਣੇ ਟਰੱਕਰਸ ਲਈ ਤੇ ਕਾਰ ਵਾਲਿਆਂ ਨੂੰ ਵੀ ਇਹ ਚੀਜ਼ ਥੋੜ੍ਹੀ ਸਿੱਖਣੀ ਚਾਹੀਦੀ ਆ। ਤੇ ਜੇ ਆਪਾਂ ਟਰੱਕਾਂ ਦੇ ਅੱਗੇ, ਸਾਡੇ ਅੱਗੇ ਟ੍ਰੈਫਿਕ ਆ ਜਾਂ ਅੱਗੇ ਕਾਰ, ਆਪਾਂ ਡਿਸਟੈਂਸ ਰੱਖ ਕੇ ਚਲਾਉਂਦੇ ਆ ਅੱਗੇ ਅਗਲੇ ਵਾਹੀਕਲ ਤੋਂ, ਅੱਗੇ ਜੇ ਕਾਰ ਆ ਜਾਂ ਟਰੱਕ ਆ, ਆਪਾਂ ਉਹਦੇ ਪਿੱਛੇ ਆ, ਜੇ ਆਪਾਂ ਉੱਥੇ ਡਿਸਟੈਂਸ ਰੱਖ ਕੇ ਚਲਾਉਂਦੇ, ਉਹਦਾ ਇੱਕ ਰੀਜ਼ਨ। ਟਰੱਕ ਜਦੋਂ ਬ੍ਰੇਕ ਲਾਉਂਦੇ ਆ, ਇੱਕ ਫੁੱਟਬਾਲ ਫੀਲਡ ਜਿੰਨਾ ਲੈਂਦਾ ਇਹ ਰੂਮ ਟੂ ਸਟਾਪ। ਇੰਨੀ ਛੇਤੀ ਬ੍ਰੇਕ ਲਾਏ ਤੇ ਉੱਥੇ ਨਹੀਂ ਰੁਕ ਜਾਂਦਾ, ਪਿੱਛੇ ਫਰੇਟ ਵੀ ਹੁੰਦੀ, ਉਹ ਝਟਕਾ ਮਾਰ ਕੇ ਅੱਗੇ ਆ ਜਾਂਦੀ ਆ। ਤੁਹਾਡੀ ਫਰੇਟ ਵੀ ਜਿਹੜੀ ਹੁੰਦੀ, ਪਿੱਛੇ ਲੋਡ ਵੀ ਹੁੰਦਾ, ਉਹ ਵੀ ਡਿਸਲੋਕੇਟ ਹੋ ਜਾਂਦਾ, ਜੋ ਲੱਦਿਆ ਹੁੰਦਾ ਪਿੱਛੇ ਸਮਾਨ, ਉਹ ਵੀ ਹਿੱਲ ਜਾਂਦਾ, ਉਹ ਡਿੱਗ ਜਾਂਦਾ, ਠੀਕ ਹੈ। ਤੇ ਜੇ ਆਪਾਂ ਉਹ ਜਗ੍ਹਾ ਛੱਡਦੇ ਹਾਂ ਆਪਣੇ ਅੱਗੇ, ਉਹ ਕਿਸੇ ਰੀਜ਼ਨ ਕਰਕੇ ਛੱਡਦੇ ਹਾਂ, ਹਾਂ ਬਈ ਤੁਸੀਂ ਥੋੜ੍ਹਾ ਥੋੜ੍ਹਾ ਜਿਹਾ ਸਾਨੂੰ ਤਾਂ ਕਿ ਰੁਕਣ ਨੂੰ ਉੱਥੇ ਜਗ੍ਹਾ ਚਾਹੀਦੀ ਹੁੰਦੀ ਹੈ, ਅਸੀਂ ਰੁਕਣ ਲਈ ਆਪਣੀ ਜਗ੍ਹਾ ਛੱਡੀ ਹੁੰਦੀ, ਗੱਡੀਆਂ ਵਾਲੇ ਇੱਦਾਂ ਲਿਆ ਕੇ ਅੱਗੇ ਵਾੜ ਦਿੰਦੇ ਆ।
ਫਿਰ ਜਦੋਂ ਐਕਸੀਡੈਂਟ ਹੋ ਜਾਂਦਾ, it's all truckers' fault. ਇਹ ਹਮੇਸ਼ਾ ਟਰੱਕ ਵਾਲੇ ਦਾ ਫਾਲਟ ਨਹੀਂ ਹੁੰਦਾ, ਇਹ ਕਾਰਾਂ ਵਾਲਿਆਂ ਨੂੰ ਵੀ ਕਲੈਕਟਿਵਲੀ ਆਪਣੀ ਥੋੜੀ ਰਿਸਪੌਂਸਿਬਿਲਟੀ ਸਮਝਣੀ ਚਾਹੀਦੀ ਹੈ। ਹਾਂ ਵੀ ਤੁਸੀਂ ਜੇ ਟਰੱਕ ਵਾਲੇ ਨੇ ਡਿਸਟੈਂਸ ਛੱਡਿਆ, ਤੁਸੀਂ ਅੱਗੇ ਆਣਾ ਵੀ ਹੈ, ਤੁਸੀਂ ਥੋੜਾ ਅੱਗੇ ਜਾ ਕੇ ਅੱਗੇ ਆਓ, ਇੰਡੀਕੇਟਰ ਦਿਓ ਅਹੈਡ ਆਫ ਟਾਈਮ, ਥੋੜਾ ਅੱਗੇ ਜਾਓ ਤਾਂ ਕਿ ਟਰੱਕਰ ਨੂੰ ਪਤਾ ਹੋਵੇ, ਹਾਂ ਯਾਰ, ਮੈਂ ਬ੍ਰੇਕ ਲਾ ਕੇ ਸਲੋ ਡਾਊਨ ਕਰਨਾ। ਬ੍ਰੇਕਾਂ ਐਡੀਆਂ ਸੌਖੀਆਂ ਨਹੀਂ ਲੱਗਦੀਆਂ ਟਰੱਕਾਂ ਦੀਆਂ, ਥੋੜਾ ਟਾਈਮ ਲੱਗਦਾ ਟਰੱਕ ਨੂੰ ਰੁਕਣ ਨੂੰ। ਵੱਡੇ ਹੁੰਦੇ, ਪਿੱਛੇ ਹੈਵੀ ਲੋਡ ਹੁੰਦੇ ਆ, ਖਾਸ ਕਰਕੇ ਤੁਸੀਂ ਡਾਊਨ ਹਿੱਲ ਟਰੱਕ ਜਾ ਰਹੇ ਹੋ, ਤੁਹਾਨੂੰ ਪੁਸ਼ ਕਰਦਾ ਪਿੱਛੋਂ ਇਹ ਲੋਡ, ਤੇ ਇਸ ਲਈ ਤੁਸੀਂ please keep some distance between the trucks behind you, in front of you. ਥੋੜਾ ਡਿਸਟੈਂਸ ਉਹਨਾਂ ਤੋਂ ਰੱਖੋ। ਨਾਲੇ ਉਹਨਾਂ ਦੇ ਸਾਈਡ ਦੇ ਉੱਤੇ ਬਿਲਕੁਲ ਨਹੀਂ ਚਲਾਉਣਾ ਚਾਹੀਦਾ ਤੁਹਾਨੂੰ, ਬਿਲਕੁਲ ਉਹਨਾਂ ਦੇ ਪੈਰਲਲ ਟਰੱਕ ਦੇ। ਟਰੱਕ ਵਾਲੇ ਜੇ ਇੱਧਰ ਜਾਣਾ, ਕਿੱਦਾਂ ਜਾਏਗਾ? ਜੇ ਇੱਧਰ ਕੁਛ ਆ ਜਾਏਗਾ, ਸਾਹਮਣੇ ਕੁਛ ਆ ਜਾਏਗਾ, ਇੱਧਰ ਜਾਣਾ ਪਏਗਾ, ਕਿੱਦਾਂ ਜਾਏਗਾ ਉਹ? ਜਾਂ ਕਾਰ ਵਾਲਾ ਵੀ ਕਿੱਦਾਂ ਜਾਏਗਾ? ਇਹ ਨਹੀਂ ਵੀ ਕਿਸੇ ਦੇ ਪੈਰਲਲ ਚਲਾਉਣਾ ਆਪਣੇ ਗੁੱਡ ਡਰਾਈਵਿੰਗ ਪ੍ਰੈਕਟਿਸ ਨਹੀਂ ਹੈਗੀ। ਆਪਣਾ ਥੋੜਾ ਮੂਵ ਓਵਰ ਦਾ ਜਿਹੜਾ ਲਾਅ ਬਣਿਆ, ਇਹਨੂੰ ਪਲੀਜ਼ ਪ੍ਰੋਪਰਲੀ ਫੋਲੋ ਕਰਨਾ ਚਾਹੀਦਾ। Okay. Trump's Venezuela CIA deployment means no limits on what could happen. Experts ਨੇ ਕਿਹਾ ਵੀ ਜਿਹੜੀ ਉੱਥੇ ਵੈਨੇਜ਼ੁਏਲਾ 'ਚ CIA ਵਾਲੇ ਭੇਜੇ ਆ ਪ੍ਰੈਜ਼ੀਡੈਂਟ ਟਰੰਪ ਨੇ ਵੀ ਉੱਥੇ ਦੀਆਂ ਐਕਟੀਵਿਟੀਜ਼ ਮੋਨੀਟਰ ਕਰਨ ਨੂੰ, ਤੇ ਉਹਦੀ ਕੋਈ ਲਿਮਿਟ ਨਹੀਂ ਹੈਗੀ ਵੀ ਕਿਸ ਲਈ ਭੇਜੇ ਆ ਤੇ ਕਿੰਨਾ ਉੱਥੇ ਹੈ ਤੇ ਕਿੰਨੇ ਉਹ ਜਿਹੜੇ ਪ੍ਰੈਜ਼ੀਡੈਂਟ ਟਰੰਪ ਕਹਿ ਰਹੇ ਆ, ਗੱਲ ਵੀ ਬਿਲਕੁਲ ਸਹੀ ਹੈ ਜੋ ਪ੍ਰੈਜ਼ੀਡੈਂਟ ਕਹਿ ਰਹੇ ਨੇ ਬਈ ਕਿੰਨਾ ਜਿੰਨਾ ਜਦੋਂ ਬਾਈਡਨ ਨੇ ਬਾਰਡਰ ਖੋਲੇ, ਅੰਨ੍ਹੇਵਾਹ ਲੋਕੀ ਆਏ, ਜਿਹੜੇ ਵੈਨਜ਼ੂਏਲਾ ਵਾਲੇ ਆਏ 17 ਮਿਲੀਅਨ ਬੰਦੇ, ਜੋ ਮੋਸਟਲੀ ਉਹ ਸੀ ਕ੍ਰਿਮੀਨਲ ਸੀ। ਕੋਲੋਰਾਡੋ ਦੀਆਂ ਬਿਲਡਿੰਗਸ, ਕੋਲੋਰਾਡੋ ਸਟੇਟ 'ਚ ਅਪਾਰਟਮੈਂਟ ਬਿਲਡਿੰਗਸ ਤੇ ਆਪਣੇ AR-15 guns ਲੈ ਕੇ ਤੇ ਉੱਥੇ ਉਹਨਾਂ ਨੇ ਕਬਜ਼ਾ ਕਰ ਲਿਆ। ਲਾਅ ਐਂਡ ਆਰਡਰ ਦੀਆਂ ਇਹਨਾਂ ਨੇ ਧੱਜੀਆਂ ਉਡਾਤੀਆਂ। ਤੇ ਹੁਣ ਜਦੋਂ ਟਰੰਪ ਆਇਆ ਤੇ ਹੁਣ ਜਰਾ ਥੋੜੇ ਸੂਤ ਹੋਏ ਬੰਦੇ ਇਹ, ਤੇ I think President Trump is doing a great job handling the cartels ਤੇ ਆ ਜਿਹੜੇ ਆਪਣੇ human smugglers and all that stuff ਹੈ। ਸਾਰਾ ਜਿਹੜਾ ਕੰਮ ਹੋ ਰਿਹਾ, ਬੜਾ ਵਧੀਆ ਪ੍ਰੈਜ਼ੀਡੈਂਟ ਟਰੰਪ ਕਰ ਰਿਹਾ ਤੇ ਇਸ ਲਈ ਇਹਨਾਂ ਦਾ thank you ਕਰਨਾ ਜ਼ਰੂਰ ਬਣਦਾ। President Trump acknowledged that he had authorized CIA to conduct covert operations in Venezuela. ਉਹਨਾਂ ਨੇ ਇਹ ਜਿਹੜੇ ਆਪਰੇਸ਼ਨ ਚੱਲ ਰਹੇ ਆ, ਕੋਵਰਟ ਆਪਰੇਸ਼ਨ ਚਲਾਏ ਇਹਨਾਂ ਨੇ ਵੈਨਜ਼ੂਏਲਾ 'ਚ, ਉਹਨਾਂ ਨੇ ਇਹ ਚੀਜ਼ ਨੂੰ ਐਕਨੋਲਜ ਕੀਤਾ, ਮੰਨਿਆ, ਹਾਂ ਵੀ ਆਪਾਂ ਭੇਜੇ। ਜੇ ਕੋਈ ਗੜਬੜ ਹੋਏਗੀ ਤੇ ਆਪਾਂ ਉਹਨੂੰ ਦੇਖਾਂਗੇ, ਉਸ ਚੀਜ਼ ਨੂੰ, ਉਹਨੂੰ ਟੈਕਲ ਕਰਾਂਗੇ ਤੇ ਆਪਾਂ ਹਾਂ ਉੱਥੇ ਆਪਾਂ ਹੁਣ ਆਪਣੇ ਥੋੜੇ ਆਪਰੇਸ਼ਨਸ ਵਧਾਏ ਆ। ਇਹ ਬੜੀ ਲੇਟੈਸਟ ਖਬਰ ਹੈ। ਤੇ ਕੰਟਰੀ ਦੇ ਅੰਦਰ ਸਾਡੇ ਕੀ ਚੱਲ ਰਿਹਾ ਤੇ ਕਿੰਨਾ ਲਾਅ ਐਂਡ ਆਰਡਰ ਦੀਆਂ ਧੱਜੀਆਂ ਉੱਡੀਆਂ ਪਈਆਂ, ਤੇ ਇਹ ਚੀਜ਼ ਨੂੰ ਕੰਟਰੋਲ ਕਰਨ ਲਈ ਇਹ ਇਦਾਂ ਦਾ ਬੰਦਾ ਚਾਹੀਦਾ ਸੀ ਮੇਰੇ ਹਿਸਾਬ ਨਾਲ, ਠੀਕ ਹੈ ਨਾ? ਇਹ ਚੀਜ਼ ਚਲੋ ਐਪਰੀਸ਼ੀਏਟ ਕਰਨਾ ਚਾਹੀਦਾ। ਸਿਕਸ ਵੈਸਲਸ, ਜਿਹੜੀਆਂ ਵੈਸਲਸ ਹੁੰਦੀਆਂ, ਜਿਹੜੀਆਂ ਬੋਟਸ ਹੁੰਦੀਆਂ, ਉੱਥੋਂ ਆ ਰਹੀਆਂ ਸੀ, ਵੈਨੇਜ਼ੁਏਲਾ ਤੋਂ ਆ ਰਹੀਆਂ ਕੈਰੇਬੀਅਨ ਸੀ ਦੇ ਵਿੱਚ ਆਪਣੇ ਅਮਰੀਕਾ, ਤੇ ਉਹਨਾਂ ਨੂੰ ਪਹਿਲੇ ਡਰੋਨ ਸਟ੍ਰਾਈਕ ਨਾਲ, ਜਿਹੜੇ ਉੱਥੋਂ ਮਿਜ਼ਾਈਲ ਸੁੱਟਦੇ, ਉੱਥੋਂ ਉਹਨਾਂ ਨੂੰ ਡਿਸਟਰੋਏ ਕਰਦਾ। ਉਹਨਾਂ 'ਚ ਮੋਸਟਲੀ ਆਪਣੇ ਡਰੱਗਸ ਵਗੈਰਾ ਕਹਿੰਦੇ ਆ, ਰਿਪੋਰਟਸ ਦੇ ਹਿਸਾਬ ਨਾਲ ਕਹਿ ਰਹੇ ਆ, ਤੇ ਬਈ ਡਰੱਗਸ ਉਹਦੇ ਵਿੱਚ ਸੀਗੀਆਂ। ਤੇ I think we that's a very bold stand, ਤੇ ਆਪਾਂ ਨੂੰ ਇਦਾਂ ਦਾ ਚਾਹੀਦਾ ਵੀ ਸੀ ਤੇ ਬੜਾ ਵਾਈਜ਼ ਹੈ, ਠੀਕ ਹੈ। ਇਹ ਚੀਜ਼ ਨੂੰ ਰੋਕਣ ਲਈ ਇਦਾਂ ਦਾ ਕੋਈ ਬੰਦਾ ਤਾਂ ਆਪਾਂ ਨੂੰ ਚਾਹੀਦਾ ਹੀ ਸੀਗਾ। Apple iPhone sells out in China after CEO Tim Cook visits. CEO Tim Cook ਉੱਥੇ ਗਿਆ, ਵਿਜ਼ਿਟ ਕੀਤਾ ਐਪਲ 'ਚ। ਐਪਲ ਦਾ ਇੱਕ ਨਵਾਂ ਫੋਨ ਆਇਆ ਸੀ ਆਪਣੇ ਐਪਲ ਏਅਰ ਕਰਕੇ ਉੱਥੇ, ਤੇ ਉਹ ਕਾਫੀ ਜ਼ਿਆਦਾ ਤੇਜ਼ੀ ਨਾਲ ਉੱਥੇ ਸੋਲਡ ਆਊਟ ਵੀ ਹੋ ਗਿਆ। ਚਾਈਨਾ ਗਿਆ ਸੀ ਟਿਮ ਕੁੱਕ ਪਿੱਛੇ ਜੇ। ਤੇ USA ਤੇ ਚਾਈਨਾ ਦੀ ਤੁਹਾਨੂੰ ਪਤਾ ਹੀ ਹੈ, ਆਪਣੇ ਜਿਹੜੀ ਟੈਰਿਫ ਵਾਰ ਵੀ ਚੱਲ ਰਹੀ ਆ, ਉਹਦੇ despite of that thing, even then ਸਾਰੀਆਂ ਜਿਹੜੀਆਂ ਐਪਲ ਦੀ ਸੇਲ ਉੱਥੇ ਬਹੁਤ ਵਧੀਆ ਹੋ ਰਹੀ ਹੈ ਸਾਰੀ, ਤੇ ਸਾਰਾ ਸੋਲਡ ਆਊਟ ਹੋ ਗਿਆ। ਜਿਹੜੇ ਟੈਕ ਲਵਰਸ ਆ, ਇਹ ਤਾਂ ਤੁਹਾਨੂੰ ਪਤਾ ਕੋਈ ਮੌਕਾ ਛੱਡਦੇ ਨਹੀਂ, ਕੋਈ ਨਵੀਂ ਚੀਜ਼ ਆਵੇ ਸਹੀ ਤੇ ਇਹ ਤਾਂ ਮਿੰਟੋ ਮਿੰਟੀ ਬਸ ਕਹਿੰਦੇ ਆ, ਹਾਂ ਯਾਰ ਵੀ ਆਪਾਂ ਦਵਾ ਦਵ ਬਾਏ ਕਰੀਏ ਹਨਾ, ਆਪਣਾ ਸੈੱਲ ਫੋਨ ਨਵਾਂ ਆਇਆ, ਨਵੇਂ ਫੀਚਰ ਦਾ ਸ਼ੌਂਕ ਹੀ ਇੱਦਾਂ ਕਹਿੰਦੇ ਆ ਨਾ, ਕਹਾਵਤ ਆ ਪੰਜਾਬ 'ਚ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ, ਤੇ ਉਹ ਫਿਰ ਹਟਦੇ ਨਹੀਂ। ਜਿਹੜੀ ਚੀਜ਼ ਵੀ ਆਉਂਦੀ ਹੈ ਵੀ ਨਾਲੋਂ ਨਾਲ, ਹਾਂ ਵੀ 900 ਦਾ, 1000 ਦਾ, 2000 ਦਾ, ਜਿੰਨੇ ਦਾ ਵੀ ਆ, ਉਹ ਆਪਣਾ ਕੋਈ ਨਾ ਕੋਈ ਹੀਲਾ ਵਸੀਲਾ ਕਰਕੇ ਲੈ ਹੀ ਲੈਂਦੇ ਆ। ਚਲੋ ਸ਼ੌਂਕ ਦਾ, ਆਪਣੇ ਸ਼ੌਂਕ ਵੀ ਪੂਰੇ ਕਰਨੇ ਚਾਹੀਦੇ, ਜੇ ਤੁਸੀਂ ਕਰ ਸਕਦੇ ਜ਼ਰੂਰ ਕਰਨੇ ਚਾਹੀਦੇ। ਪਰ ਚਾਈਨਾ ਦੀ ਪ੍ਰੋਗਰੈਸ, ਮੈਂ ਕੱਲ੍ਹ ਪਰਸੋਂ ਵੀ ਗਿਆ ਸੀ ਆਪਣੇ ਪੋਡਕਾਸਟ 'ਚ, it's phenomenal, ਬੜੀ ਜ਼ਬਰਦਸਤ ਲੈਵਲ ਦੇ ਉੱਤੇ ਪ੍ਰੋਗਰੈਸ ਚੱਲ ਰਹੀ ਹੈ ਉੱਥੋਂ ਦੀ, ਤੇ ਕੰਟਰੀ ਦਾ ਇਨਫਰਾਸਟ੍ਰਕਚਰ is amazing. ਉੱਥੇ ਬਿਲਡਿੰਗਸ ਦੇਖੋ ਤੁਸੀਂ, ਕਿੰਨਾ ਉੱਥੇ ਜ਼ਬਰਦਸਤ ਕੰਮ ਹੋ ਰਿਹਾ ਵੀ ਮਜ਼ਾ ਆ ਜਾਂਦਾ ਦੇਖ ਕੇ। ਤੇ ਆਪਣਾ ਇੰਡੀਆ ਇਸ ਚੀਜ਼ 'ਚ ਕਾਫੀ ਪਿੱਛੇ ਰਹਿ ਗਿਆ, ਇੰਡੀਆ ਜਿੱਥੋਂ ਆਪਾਂ ਆਏ ਹਾਂ ਖੈਰ। ਤੇ ਹੁਣ ਆਪਾਂ ਸਿਟੀਜ਼ਨ ਤਾਂ ਅਮਰੀਕਾ ਦੇ ਆ, ਤੇ ਆਪਾਂ ਕਹਿੰਦੇ ਵੀ ਚਲੋ ਅਮਰੀਕਾ ਤਰੱਕੀਆਂ ਕਰੇ ਤੇ ਸਭ ਤੋਂ ਟੌਪ ਤੇ ਆ, ਟੌਪ ਤੇ ਰਵੇ ਤੇ ਹਮੇਸ਼ਾ ਹੀ ਸਾਰਿਆਂ ਨੂੰ। ਤੇ ਇਸ ਲਈ ਸਾਨੂੰ ਵੀ ਇੱਥੇ ਲਾਜ਼ ਫੋਲੋ ਕਰਨੇ ਚਾਹੀਦੇ ਐਜ਼ ਏ ਗੁੱਡ ਇੱਥੋਂ ਦੇ ਜਿਹੜੇ ਸਿਟੀਜ਼ਨ ਬਣ ਕੇ, ਤੇ ਆਪਾਂ ਨੂੰ law of the land ਆ ਜਿਹੜਾ ਉਹ ਫੋਲੋ ਕਰਨਾ ਚਾਹੀਦਾ। That should be the rule number 1. Okay, the test for US citizenship about to get harder. New test is also longer. ਤੇ ਜਿਹੜਾ ਨਵਾਂ ਟੈਸਟ ਹੈ ਉਹ ਚ ਕਹਿੰਦੇ ਕੁਐਸਚਨ ਜ਼ਿਆਦਾ ਨੇ ਹੁਣ, 100 ਪਤਾ ਨੀ ਪਹਿਲਾਂ 100 ਹੁੰਦੇ ਸੀ, ਹੁਣ 100 ਮੈਂ ਕਿਹਾ 20 ਕਰਤੇ ਇਹਨਾਂ ਨੇ ਹਨਾ। ਪਹਿਲਾਂ 6 ਹੁੰਦੇ ਸੀ, ਹੁਣ I think 12 ਜਾਂ 10 ਏਦਾਂ ਸਮਥਿੰਗ ਲਾਈਕ that ਕਰਤਾ, ਤੇ ਕਾਫੀ ਹਾਰਡ ਹੋ ਗਿਆ। ਮੇਰੇ ਹਿਸਾਬ ਨਾਲ ਤਾਂ ਬਹੁਤ ਵਧੀਆ। ਤੁਹਾਨੂੰ ਆਪਣੇ 100 ਕੁਐਸਚਨ ਕੀ ਤੇ 120 ਕੁਐਸਚਨ ਕੀ ਹਨਾ, ਜਿਹੜੀ ਕੰਟਰੀ ਤੁਸੀਂ ਸਿਟੀਜ਼ਨਸ਼ਿਪ ਲੈ ਰਹੇ ਹੋ, ਜਿਹੜੀ ਕੰਟਰੀ ਦੇ ਵਿੱਚ ਤੁਸੀਂ ਰਹਿਣਾ, ਤੁਹਾਨੂੰ ਉਸ ਕੰਟਰੀ ਦੀ ਸਿਵਿਕ ਨੌਲੇਜ, ਹਿਸਟਰੀ, ਉੱਥੋਂ ਦੀ ਗਵਰਨਮੈਂਟ ਦਾ ਸਾਰਾ ਕੁਝ ਪਤਾ ਹੋਣਾ ਚਾਹੀਦਾ, ਤਾਂ ਕਿ ਆਪਾਂ ਫੂਲ ਨਾ ਲੱਗੀਏ।
ਠੀਕ ਹੈ ਨਾ? ਇਹ ਜਿੰਨੀ ਤੁਸੀਂ ਨੌਲੇਜ ਇਹ 'ਚ ਲੈ ਲਓਗੇ, ਉਨੀ ਥੋੜ੍ਹੀ ਹੈ ਕਿ it's not a big deal, ਹੈ ਨਾ, 100 ਕੁਐਸਚਨ ਆ ਗਏ ਜਾਂ 20 ਵੱਧ ਗਏ ਜਾਂ 30 ਵੱਧ ਗਏ। ਇਹ ਮੇਰੇ ਹਿਸਾਬ ਨਾਲ ਤਾਂ ਬੜਾ ਕਾਮਨ ਸੈਂਸ ਇਹ ਜਿਹੜਾ ਬਣਾਇਆ ਇਹਨਾਂ ਨੇ, ਲਾਅ ਬਣਾਇਆ। ਹਾਂ ਯਾਰ, ਜੇ ਵਧਾਇਆ ਤਾਂ that's okay. 20 question ਹੋਣਗੇ ਜਿਹੜੇ ਨੇ ਉਹਨਾਂ ਨੇ ਕੁਛ ਐਡ ਕੀਤਾ, ਬਿਨਾਂ ਕਿਸੇ ਸੈਂਸਲੈਸ ਤੋਂ ਕੋਈ ਚੀਜ਼ ਐਡ ਕਰ ਨਹੀਂ ਦਿੱਤੀ। ਤੇ ਬਹੁਤ ਜ਼ਰੂਰੀ ਹੈ ਤੁਹਾਨੂੰ ਜਿਹੜੀ ਕੰਟਰੀ ਤੁਸੀਂ ਰਹਿੰਦੇ ਹੋ, ਉੱਥੋਂ ਦੇ ਤੁਹਾਨੂੰ ਰੂਲਸ, ਲਾਅ, ਰੈਗੂਲੇਸ਼ਨਸ ਪਤਾ ਹੋਣੇ ਚਾਹੀਦੇ ਆ। ਤੁਹਾਨੂੰ ਉਹ ਸਾਰਾ ਕੁਝ ਫੋਲੋ ਕਰਨਾ ਚਾਹੀਦਾ ਤੇ ਬਹੁਤ ਵਧੀਆ। ਤੇ Green card holders who file for citizenship after October 20th will have to answer twice as many questions correctly during the civic interview. ਆ ਜਿਹੜੀ ਸਿਵਿਕ ਇੰਟਰਵਿਊ ਤੁਹਾਡਾ ਹਿਸਟਰੀ ਦਾ, ਜਨਰਲ ਦਾ ਟੈਸਟ ਹੈ, ਜਿਹੜੀ ਅਮਰੀਕਨ ਹਿਸਟਰੀ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਵੀ ਹਾਂ, ਕਨਸਟੀਟਿਊਸ਼ਨ ਕਦੋਂ ਲਿਖੀ ਗਈ ਸੀ, ਕਿਹਨੇ ਲਿਖੀ ਸੀ, ਸਾਰੀ ਇੰਡੀਪੈਂਡੈਂਸ ਡੇ ਕਦੋਂ ਆ, ਤੇ ਸਾਰੇ ਜਿਹੜੇ 120 ਕੁਐਸਚਨ ਦਾ, ਲਾਈਕ that 120, ਤੇ ਉਹ ਹੁਣ ਅਕਤੂਬਰ 20 ਤੋਂ ਬਾਅਦ ਇਹ ਵਾਲਾ ਲਾਗੂ ਹੋ ਜਾਏਗਾ। ਮੇਰੇ ਹਿਸਾਬ ਨਾਲ ਤਾਂ ਜਿਹੜੇ ਪਹਿਲਾਂ ਵੀ ਜਾ ਰਹੇ ਆ, ਇਹਨਾਂ ਨੂੰ ਵੀ ਥੋੜ੍ਹੀ ਬਹੁਤੀ ਆਪਣੇ ਪ੍ਰਿਪੇਅਰ ਹੋ ਕੇ ਜਾਣਾ ਚਾਹੀਦਾ, ਪੂਰੀ ਤਿਆਰੀ ਕਰਕੇ ਜਾਣਾ ਚਾਹੀਦਾ। ਐਨੀਵੇ, ਇਹ ਤੁਹਾਡੀ ਸਾਰੀ ਉਮਰ ਲਈ ਤੁਹਾਡੇ ਲਈ ਇਹ ਹੈਲਪਫੁਲ ਹੈ ਇਹ ਚੀਜ਼, ਤੇ ਤੁਹਾਨੂੰ ਇਹ ਸਾਰਾ ਕੁਝ ਮੇਰੇ ਹਿਸਾਬ ਨਾਲ ਫੋਲੋ ਕਰਨਾ ਚਾਹੀਦਾ। ਤੇ that's a very good step, I think, very good initiative, ਤੇ ਇਹ ਜ਼ਰੂਰ ਹੋਣਾ ਚਾਹੀਦਾ। ਜਿੰਨੀ ਹਿਸਟਰੀ ਤੁਹਾਨੂੰ ਪਤਾ ਹੋਏਗੀ, ਓਨਾ ਹੀ ਤੁਹਾਡੇ ਲਈ ਵਧੀਆ। ਕੱਲ੍ਹ ਨੂੰ ਤੁਹਾਨੂੰ ਕੋਈ ਕੁਐਸਚਨ ਕਰੇਗਾ, ਤੁਹਾਨੂੰ ਪਤਾ ਹੋਣਾ ਚਾਹੀਦਾ। ਅਸੀਂ ਜਿੱਦਾਂ ਇੰਡੀਆ ਜਾਂਦੇ ਹਾਂ ਪਹਿਲਾਂ ਦੋਸਤੋ, ਮੈਂ ਵੀ ਜਦੋਂ ਇੱਥੇ ਨਵਾਂ ਨਵਾਂ 2000 'ਚ ਆਇਆ ਸੀ, ਮੈਂ ਵੀ ਜਦੋਂ ਨਵਾਂ ਨਵਾਂ ਆਇਆ ਸੀ ਤੇ ਮੈਨੂੰ ਵੀ ਇੰਨੀ ਕੁ ਖਾਸ ਹੁੰਦੀ ਨਹੀਂ ਸੀ ਨੌਲੇਜ, ਪਰ ਮੇਰੀ ਆਦਤ ਹੈ ਵੀ ਹਾਂ ਵੀ ਨਿਊਜ਼ ਸੁਣਨੀ, ਆਪਣੀ ਨੌਲੇਜ ਨੂੰ ਅਪਡੇਟ ਰੱਖਣਾ, ਹੈ ਨਾ। ਤੁਹਾਨੂੰ ਹਿਸਟਰੀ ਪਤਾ ਹੋਣੀ ਚਾਹੀਦੀ, ਜਿਹੜੀ ਕੰਟਰੀ ਤੁਸੀਂ ਰਹਿੰਦੇ ਹੋ, ਸਾਰਾ ਕੁਝ ਪਤਾ ਹੋਣਾ ਚਾਹੀਦਾ। ਤੇ ਫਿਰ ਕਈ ਵਾਰੀ ਇੰਡੀਆ ਜਾ ਕੇ ਬੈਠੀਦਾ ਸੀ, ਇੰਡੀਆ 'ਚ ਵੀ ਤੁਹਾਨੂੰ ਪਤਾ ਜਿਹੜੇ ਬੰਦੇ ਕਈ ਆ, ਮੈਂ ਜਦੋਂ ਕਾਫੀ ਐਜੂਕੇਟਿਡ ਫੈਮਿਲੀ ਤੋਂ ਆਉਂਦਾ ਉੱਥੋਂ, ਤੇ ਉਹ ਉੱਥੇ ਉਹਨਾਂ ਜਦੋਂ ਬੈਠੀਦਾ ਸੀ, ਮੈਂ ਕਾਫੀ ਬੈਕਵਰਡ ਜਿਹਾ ਫੀਲ ਕਰਦਾ ਹੁੰਦਾ ਸੀ। ਤੇ ਫਿਰ ਮੈਂ ਉਸ ਤੋਂ ਬਾਅਦ ਥੋੜ੍ਹਾ ਜਿਹਾ ਆਪਣੀ ਨੌਲੇਜ ਨੂੰ ਥੋੜ੍ਹਾ ਐਨਹੈਂਸ ਕਰਨਾ ਸ਼ੁਰੂ ਕੀਤਾ। ਤੇ ਆਪਾਂ ਨੂੰ ਸ਼ੁਰੂ ਤੋਂ ਵੈਸੇ ਮੈਨੂੰ ਸ਼ੌਕ ਤਾਂ ਸੀਗਾ ਇੰਡੀਆ 'ਚ, ਜਿੱਦਾਂ ਰੈਪਿਡ ਐਕਸ ਇੰਗਲਿਸ਼ ਸਪੀਕਿੰਗ ਪੜ੍ਹ ਲਈ 10ਵੀਂ ਦੀਆਂ ਛੁੱਟੀਆਂ ਜਿੱਦਾਂ, ਤੇ ਹੈ ਨਾ ਕਾਲਜ ਕਰ ਲਿਆ, ਤੇ ਕਾਲਜ ਉੱਥੇ ਪੂਰਾ ਕਰਕੇ ਮੈਂ ਆਇਆ ਸੀ ਬਾਹਰ। ਪਹਿਲਾਂ ਆਸਟ੍ਰੇਲੀਆ ਗਿਆ ਸੀ, ਉਸ ਤੋਂ ਬਾਅਦ ਇੱਥੇ ਆਇਆ ਸੀ। ਤੇ ਉਹ ਬਹੁਤ ਵਧੀਆ ਗੱਲ ਹੈ ਜੇ ਤੁਸੀਂ ਆਪਣੇ ਸਿਟੀਜ਼ਨਸ਼ਿਪ ਵੀ ਪਤਾ ਤੁਹਾਨੂੰ ਹੋਏਗੀ ਤੇ ਇੰਗਲਿਸ਼ ਸਪੀਕਿੰਗ ਸਕਿੱਲਸ ਤੁਹਾਨੂੰ, ਚਲੋ ਇੰਨੀ ਫਲੂਐਂਸੀ ਨਹੀਂ ਦੇਖਦੇ ਇੱਥੇ, ਪਰ ਤੁਹਾਨੂੰ ਬੇਸਿਕ ਤਾਂ ਆਉਣੀ ਚਾਹੀਦੀ ਨਾ ਉੱਥੇ ਕਨਵਰਸੇਟ ਕਰਨਾ। ਹਾਂ ਵੀ ਤੁਸੀਂ ਕਿਤੇ ਜਾਂਦੇ ਹੋ, ਹਰ ਗੱਲ ਤੇ ਤੁਸੀਂ, ਕੱਲ੍ਹ ਵੀ ਮੈਂ ਕਿਹਾ ਸੀ ਆਪਣੇ ਪੋਡਕਾਸਟ 'ਚ ਵੀ ਹਰ ਗੱਲ ਤੇ ਤੁਸੀਂ ਉੱਥੇ ਕਹਿ ਦਿੰਦੇ ਯਾਰ ਇੰਟਰਪ੍ਰੇਟਰ, ਇੰਟਰਪ੍ਰੇਟਰ, ਇੰਟਰਪ੍ਰੇਟਰ। ਅੱਗੋਂ ਆਪਾਂ ਹੈਗੇ ਇੰਡੀਆ ਪੰਜਾਬ ਤੋਂ, ਤੇ ਕਈ ਵਾਰੀ ਚਲੋ ਆਪਣੇ nothing against Pakistan or something, but ਉਹ ਕਈ ਵਾਰੀ ਪਾਕਿਸਤਾਨੀ ਇੰਟਰਪ੍ਰੇਟਰ ਦੇ ਦਿੰਦੇ ਆ, ਉਹਨਾਂ ਦੀ ਪੰਜਾਬੀ ਬਿਲਕੁਲ ਹੀ ਡਿਫਰੈਂਟ ਆ, ਹਨਾ। ਤੇ ਉਹ ਫਿਰ ਥੋੜ੍ਹਾ ਜਿਹਾ ਇਸ ਲਈ ਥੋੜ੍ਹੀ ਜਿਹੀ ਬੰਦੇ ਨੂੰ ਆਪ ਹੀ ਸਿੱਖਣਾ ਚਾਹੀਦਾ ਤੇ ਥੋੜ੍ਹਾ ਜਿਹਾ ਜਿੰਨਾ ਆਉਂਦਾ ਹੋਏਗਾ ਓਨਾ ਚੰਗਾ। ਇਹ ਨਹੀਂ ਵੀ ਤੁਸੀਂ you feel more confident ਹੈ ਨਾ, ਕਿਸੇ ਨਾਲ ਗੱਲ ਕਰਨੀ ਹੋਏਗੀ, ਬਾਤ ਕਰਨੀ। ਜਿੱਦਾਂ ਹੁਣ ਟਰੱਕਿੰਗ 'ਚ ਵੀ ਆਪਣੇ ਟੈਸਟ ਆ ਗਿਆ, ਆਪਣੇ ਇੰਗਲਿਸ਼ ਲੈਂਗੁਏਜ ਪ੍ਰੋਫੀਸ਼ੀਐਂਸੀ ਜਿਹੜਾ ਟੈਸਟ ਆਇਆ, ਇਹ ਵੀ ਹੁਣ ਤੁਹਾਨੂੰ ਆਪਣੇ ਇਹ 'ਚ ਵੀ ਤੁਹਾਡੀ ਹੈਲਪ ਹੋ ਜਾਏਗੀ ਉਹਦੇ ਨਾਲ ਨਾ, ਜੇ ਤੁਸੀਂ ਕੁਝ ਆਉਂਦਾ ਹੋਏਗਾ, ਤੁਹਾਨੂੰ ਲੋੜ ਨਹੀਂ। ਹੁਣ ਲੋਕੀ ਗੁਰਦੁਆਰਿਆਂ 'ਚ ਭੱਜ ਰਹੇ ਇੰਗਲਿਸ਼ ਦੀਆਂ ਕਲਾਸਾਂ ਲੈਣ, ਤੇ ਇਹੀ ਇਨੀਸ਼ੀਏਟਿਵ ਪਹਿਲਾਂ ਕਿਉਂ ਨਹੀਂ ਲਿਆ? ਮੈਂ ਤਾਂ ਜਿਹਨਾਂ ਨੂੰ ਵੀ ਮਿਲਦਾ ਹੁੰਦਾ, ਜਿਹੜੇ ਵੀ ਮੇਰੇ ਫਰੈਂਡਸ ਨੇ, ਉਹਨਾਂ ਨੂੰ ਮੈਂ ਇਹੀ ਕਹਿੰਦਾ ਹੁੰਦਾ, ਹਾਂ ਯਾਰ, ਤੁਸੀਂ ਵੀ ਪੈਂਦੀ ਸੱਟੇ ਜਿਹੜਾ ਕੰਮ ਆਪਾਂ ਸਿੱਖਣਾ, ਉਹ ਕਿਉਂ ਆਪਾਂ ਕਰਨਾ, ਹਨਾ? ਥੋੜ੍ਹਾ ਜਿਹਾ ਪਹਿਲਾਂ ਆਪਾਂ ਉੱਤੇ ਹੱਲਾ ਮਾਰ ਲਈਏ ਤੇ ਕਿੱਦਾਂ, ਹਨਾ? ਤੇ ਹੌਲੀ ਹੌਲੀ ਜਿਹੜਾ ਕੰਮ ਸਿੱਖਿਆ ਹੋਏਗਾ, ਤੇ ਜੇ ਤੁਹਾਡਾ ਸਾਲ ਬਾਅਦ ਸਕੂਲਾਂ 'ਚ ਵੀ ਟੈਸਟ ਆਉਂਦਾ, ਕਾਲਜ 'ਚ ਟੈਸਟ ਆਉਂਦਾ, ਤੁਸੀਂ ਉਹਦੀ ਸਾਲ ਭਰ ਤਿਆਰੀ ਕਰ ਲਓ ਹੌਲੀ ਹੌਲੀ, ਤੇ ਐਂਡ 'ਚ ਜਾ ਕੇ ਐਗਜ਼ਾਮ ਜਿਹੜਾ ਸੌਖੇ ਹੋ ਜਾਂਦੇ ਹਨਾ। ਤੇ ਐਂਡ 'ਚ ਜਾ ਕੇ ਜਿਹੜਾ ਪੜ੍ਹਨਾ ਫਿਰ ਬੰਦਾ ਉਹੀ ਸਾਰਾ ਕੁਝ, ਫਿਰ ਦਹੀਂ ਖਾ ਕੇ ਚਲੇ ਜਾਓ ਤੇ ਉਹ ਖਾ ਕੇ ਚਲੇ ਜਾਓ ਤੇ ਇਹ ਬਾਬੇ ਨੂੰ ਮੱਥਾ ਟੇਕ ਲਓ, ਉਹਨੂੰ ਟੇਕ ਲਓ, ਬਾਬੇ ਨੂੰ ਮੱਥਾ ਟੇਕਣ ਜੋਗੇ ਰਹਿ ਜਾਂਦਾ ਬੰਦਾ। ਤੇ ਇੰਨਾ ਚੰਗਾ ਵੀ ਤੁਸੀਂ ਆਪਣੇ ਪਹਿਲੇ ਥੋੜ੍ਹੀ ਬਹੁਤੀ ਆਪਾਂ ਤਿਆਰੀ ਕਰਕੇ, ਤੇ ਆਪਾਂ ਵੀ ਇੰਨੇ ਸੀਗੇ, ਇੰਨੇ ਸਮਾਰਟ ਜਾਂ ਇੰਨੇ ਪੜ੍ਹਾਈ 'ਚ ਇੰਨੇ ਸੀਗੇ ਨਹੀਂ, ਐਵਰੇਜ ਸਟੂਡੈਂਟ ਹੀ ਸੀਗੇ, ਬਟ ਸਟਿਲ ਸਿੱਖਣ ਦਾ ਸ਼ੌਂਕ ਬਹੁਤ ਸੀ ਸ਼ੁਰੂ ਤੋਂ ਹੀ। ਤੇ ਮਹਾਰਾਜ ਨੇ ਕਿਰਪਾ ਕੀਤੀ ਤੇ ਚਲੋ ਇੱਥੇ ਵਧੀਆ ਕੰਟਰੀ ਦੇ ਸਿਟੀਜ਼ਨ ਬਣ ਕੇ ਬੈਠੇ ਆ ਤੇ ਅੱਜ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਹਨਾ, ਸਾਰੀ। Trucks to feel pressure from weaker port rail. ਇਹ ਫਰਾਈਟ ਵੇਵ ਦੀ ਖਬਰ ਹੈ ਵੀ ਜਿਹੜੇ ਟਰੱਕਸ ਆ ਹੋਰ ਪ੍ਰੈਸ਼ਰ ਫੀਲ ਕਰਨਗੇ, ਜਿਹੜਾ ਪੋਰਟਸ ਦੇ ਉੱਤੇ ਸਮਾਨ ਹੀ ਨਹੀਂ ਆ ਰਿਹਾ, ਜਿਹੜੀ ਆਪਣੇ ਟੈਰਿਫ ਚੱਲ ਰਿਹਾ ਕੰਮ ਜਾਂ ਜੋ ਵੀ ਚੱਲ ਰਿਹਾ। ਤੇ ਲੌਂਗਰ ਹੋ ਸਕਦਾ, ਲੌਂਗਰ ਜਿਹੜੀ ਟਰਮ ਆ ਉਹਦੇ ਵਿੱਚ ਇਹਦੇ ਬੈਨੀਫਿਟਸ ਹੋਣ, ਪਰ ਹੁਣ ਜਿਹੜਾ ਉਹ ਕਾਫੀ ਪ੍ਰੈਸ਼ਰ ਫੀਲ ਹੋ ਰਿਹਾ ਕਿਉਂਕਿ ਜਿਹੜੀ ਫਰੇਟ ਹੈ ਕਾਫੀ ਘੱਟ ਆ ਪੋਰਟਸ ਦੇ ਉੱਤੇ, ਤੇ ਉਹਦੇ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਤਾਂ ਪਤਾ ਹੀ ਹੁਣ ਟਰੱਕਿੰਗ ਦੇ ਪੋਰਟ ਤੇ ਜਾਓ ਤੇ ਉੱਥੇ ਤੁਹਾਨੂੰ ਪਤਾ ਹੀ ਹੈ ਹੁਣ ਥੋੜ੍ਹਾ ਜਿਹਾ ਇੰਨੀ ਐਕਟੀਵਿਟੀ ਦਿਖਦੀ ਨਹੀਂ ਹੈਗੀ, ਜਾਂ ਉੱਦਾਂ ਵੀ ਤੁਸੀਂ ਟਰੱਕ ਸਟਾਪਸ ਤਾਂ ਫਿਰ ਵੀ ਜਦੋਂ ਹੁਣ ਜਾਓ ਤੇ ਟਰੱਕ ਸਟਾਪ ਤਾਂ ਆਪਣੇ ਫੁੱਲ ਹੀ ਹੁੰਦੇ ਆ। ਤੇ ਇੱਕ ਹੋਰ ਦੋਸਤੋ ਖਬਰ ਆਈ ਹੈ ਹੁਣੇ ਹੀ ਆਪਣੇ ਮੇਰੇ ਮਾਈਂਡ 'ਚ ਆਈ ਹੈ, ਜਿਹੜੇ ਆਪਣੇ DEF ਜਿੱਦਾਂ ਆਪਣੇ ਟਰੱਕਾਂ 'ਚ ਲੱਗੇ ਹੁੰਦੇ ਸੀ ਪਹਿਲਾਂ, ਅਗੇਂਸਟ ਦਾ ਲਾਅ ਸੀ, ਉਹ ਜਿਹੜਾ ਰਿਮੂਵ ਕਰਾ ਦਿੰਦਾ ਸੀ ਉਹਦੀ ਵਾਇਓਲੇਸ਼ਨ ਸੀਗੀ, ਤੇ ਇੱਕ ਜਿਹੜਾ ਮਕੈਨਿਕ ਆ ਜਿਹੜਾ DEF remove ਕਰਦਾ ਹੁੰਦਾ ਸੀ ਉਹਨੂੰ ਉਹਨਾਂ ਨੇ ਫੜ ਕੇ ਅੰਦਰ ਵੀ ਕਰਤਾ ਸੀ ਕਿਉਂਕਿ ਉਹ ਅਗੇਂਸਟ ਦਾ ਲਾਅ ਆ, ਹਨਾ, ਜੇ ਤੁਸੀਂ DEF remove ਕਰਾਉਂਦੇ ਹੋ ਟਰੱਕਾਂ 'ਚੋਂ ਤਾਂ ਡਿਲੀਟ ਕਰਾ ਦਿੰਦੇ ਹੋ। ਤਾਂ ਜਿਹੜੇ ਤੇ ਡੀਲਰਸ ਹੁੰਦੇ ਸੀ, ਉਹ ਡੀਲਰਸ ਤੁਹਾਡਾ ਟਰੱਕ ਦੇਖਣ ਤੋਂ ਮਨਾ ਕਰ ਦਿੰਦੇ ਸੀ, ਹਾਂ ਯਾਰ ਤੂੰ ਤਾਂ ਸੈਂਸਰ ਡਿਲੀਟ ਕੀਤੇ ਹੋਏ ਆ, ਆਪਾਂ ਇਹ ਤੇਰਾ ਟਰੱਕ ਨਹੀਂ ਦੇਖ ਸਕਦੇ, ਹਨਾ। ਤੇ ਹੁਣ ਉਹ ਜਿਹੜਾ ਪ੍ਰੈਜ਼ੀਡੈਂਟ ਟਰੰਪ ਹੈ ਆਪਣੇ EPA ਦੇ ਕਾਫੀ ਇੰਨੇ ਕੋਈ ਵੱਡੇ ਫੈਨ ਨਹੀਂ ਹੈਗੇ, ਐਨਵਾਇਰਮੈਂਟ ਪ੍ਰੋਟੈਕਸ਼ਨ ਏਜੰਸੀ ਹੈ ਜਿਹੜੀ, ਤੇ ਉਹਦੇ ਖੈਰ ਹੁਣ ਗਵਰਨਮੈਂਟ ਸ਼ਟਡਾਊਨ 'ਚ ਕਾਫੀ ਜਿਹੜੇ EMPLOYEES ਆ ਉਹਨਾਂ ਦੀ ਤਲਵਾਰ ਵੀ ਟੰਗੀ ਹੋਈ ਪਹਿਲਾਂ ਲੇ ਆਫ ਉਹਨਾਂ ਦੇ ਹੋਣ ਦੀ, ਹਨਾ। ਤੇ ਉਹ ਹੁਣ ਖੈਰ ਲਾਅ ਆ ਜਿਹੜਾ ਉਹ ਰਿਪੀਲ ਕਰਤਾ ਪ੍ਰੈਜ਼ੀਡੈਂਟ ਟਰੰਪ ਨੇ, that's a very good news, ਠੀਕ ਹੈ ਨਾ। ਜਿਹਨਾਂ ਕੋਲ ਕੈਟ ਦੇ ਟਰੱਕ ਆ, ਉਹਨਾਂ ਦੇ ਨਜ਼ਾਰੇ ਨੇ, ਤੁਹਾਨੂੰ ਪਤਾ ਕੈਟ 'ਚ ਮਿਨੀਮਮ ਫਾਲਟ ਆ, ਸੋ ਬਹੁਤ ਘੱਟ ਸੈਂਸਰ ਨੇ ਉਹਨਾਂ 'ਚ, ਹਨਾ। ਤੇ ਜਿਹਨਾਂ ਕੋਲ ਹੈਗੀਆਂ ਮੋਟਰਾਂ ਦੂਜੀਆਂ ਡੀਟਰੋਇਟ ਦੀਆਂ, ਉਹ ਵੀ ਡਿਲੀਟ ਕਰਾ ਸਕਦੇ ਆ। ਉਹਨਾਂ 'ਚ ਫਾਲਟ ਡਿਲੀਟ ਕਰਾਉਣ ਤੋਂ ਬਾਅਦ, ਮੇਰਾ ਟਰੱਕਿੰਗ ਦਾ ਦੋਸਤ ਐਕਸਪੀਰੀਅੰਸ ਆ 13 ਸਾਲ ਦਾ, ਤੇ ਉਹ 'ਚ ਆਪਾਂ ਆਪ ਵੀ ਚਲੋ ਮੇਰੇ ਕਈ ਫਰੈਂਡਸ ਵੀ ਹੈਗੇ ਜਿਹਨਾਂ ਨੇ ਡਿਲੀਟ ਕਰਾਇਆ। ਜਿਹੜੇ ਡੀਟਰੋਇਟ ਦੀਆਂ ਜਿਹੜੀਆਂ ਮੋਟਰਾਂ ਉਹ ਜੇ ਤੁਸੀਂ ਡਿਲੀਟ ਕਰਾ ਦਿੰਦੇ ਹੋ ਡੈਫ ਉਹਦੇ, ਉਹ 'ਚ ਕੋਈ ਫਾਲਟ ਨਹੀਂ ਹੈਗਾ। ਤੇ ਉਹ 'ਚ ਤੁਹਾਨੂੰ ਪਤਾ ਜੇ ਤੁਹਾਡੇ ਡੈਫ ਹੀ ਨਿਕਲ ਗਿਆ, ਤੁਹਾਡੇ ਕਿੰਨੇ ਨੌਕ ਸੈਂਸਰ, ਇਨਲੈਟ, ਆਊਟਲੈਟ, ਸਾਰੇ ਜਿੰਨੇ ਨੌਕ ਸੈਂਸਰ, ਡੈਫ ਹੀ ਪਵਾਉਣਾ, ਤੇ ਤੁਹਾਡੀ ਕਿੰਨੀਆਂ ਹੈਡਏਕਸ, ਡੈਫ ਫਿਲਟਰ, ਤੁਸੀਂ ਰਾਤੀ ਟਰੱਕ ਸਟਾਰਟ ਕਰਕੇ ਨਹੀਂ ਸੌ ਸਕਦੇ ਜਾਂ ਆਈਡਲਿੰਗ ਨਹੀਂ ਕਰ ਸਕਦੇ। ਤੇ ਉਹ ਤੁਸੀਂ ਫਿਰ ਜਿੱਦਾਂ ਮਰਜ਼ੀ ਨੱਪੀ ਜਾਓ ਕਿੱਲੀ, ਜਿੱਦਾਂ ਮਰਜ਼ੀ ਉਹਦੀ ਔਨ ਰੱਖੋ ਉਹਨੂੰ। ਜਿਹੜਾ ਡੀਟਰੋਇਟ ਆ, ਉਹ 'ਚ ਫਾਲਟ ਬਹੁਤ ਸੁਣਨ ਨੂੰ ਆਇਆ ਵੀ ਬਹੁਤ ਘੱਟ ਫਾਲਟ ਪੈਂਦੇ ਆ ਜੇ ਤੁਸੀਂ ਉਹਦਾ DEF ਦੇ ਜਿਹੜੇ ਸੈਂਸਰ ਡਿਲੀਟ ਕਰਾਉਂਦੇ ਹੋ। ਪਰ ਕਮਿੰਸ ਦੀ ਬਹੁਤ ਮਾੜੀ ਰਿਪੋਰਟ। ਜੇ ਤੁਸੀਂ ਕਮਿੰਸ, ਮੇਰੇ ਕੋਲ ਵੀ ਹੁਣ ਕਮਿੰਸ ਆ, ਜੇ ਤੁਸੀਂ ਕਮਿੰਸ ਦੇ ਖਾਸ ਕਰ ਜਿਹੜੇ ਨਵੇਂ ਆਏ XS ਜਿਹੜੇ ਹੈਗੇ ਨੇ ਜਾਂ ISX ਜਿਹੜੇ ਵੀ ਨੇ ਆਪਣੇ ਇੰਜਨਸ, ਤੇ ਉਹਨਾਂ ਦੇ ਜੇ ਤੁਸੀਂ ਡੈਫ ਡਿਲੀਟ ਕਰਾਉਂਦੇ ਹੋ, ਉਹਨਾਂ ਦੇ ਵਿੱਚ ਕਾਫੀ ਪ੍ਰੋਬਲਮ ਸੁਣਨ ਨੂੰ ਮਿਲੀ ਹੈ, ਮੋਟਰ ਬਹਿ ਜਾਂਦੀ ਉਹਦੀ ਬਿਲਕੁਲ ਹੀ ਛੇਤੀ। ਤੇ ਉਹਦਾ ਕਮਿੰਸ ਵਾਲੇ ਮੇਰੇ ਵੀਰ ਆ ਜਿਹੜੇ, ਉਹ ਤਾਂ ਪੰਗਾ ਨਾ ਹੀ ਲੈਣ। ਤੇ ਕੈਟ ਵਾਲਿਆਂ ਨੂੰ ਮੁਬਾਰਕਾਂ ਬਹੁਤ ਜ਼ਿਆਦਾ। ਤੇ Cummins, I'm also stuck with DEF। ਤੇ ਹੁਣ ਜਿਹੜਾ ਲਏ ਹੋਏ, ਹੁਣ ਕੀ ਕਰਨਾ ਆਪਾਂ, ਕੀ ਕਰੀਏ ਹੁਣ, ਹਨਾ? ਆਪਾਂ ਲੈ ਲਏ ਆ ਤੇ ਉਹ ਹੁਣ ਚਲੋ ਜਿਹੜਾ ਕੋਈ ਹੈਗੇ ਆ, ਉਹਨਾਂ ਲਈ ਤਾਂ ਬਹੁਤ ਵਧੀਆ ਹੋ ਗਿਆ। ਉਹਨਾਂ ਨੂੰ ਹੁਣ ਇਹ ਟੈਨਸ਼ਨ ਲੈਣ ਦੀ ਲੋੜ ਨਹੀਂ ਯਾਰ, ਆਪਾਂ ਕੈਲੀਫੋਰਨੀਆ ਨਹੀਂ ਜਾ ਸਕਦੇ, ਆਪਾਂ ਇੱਥੇ ਨਹੀਂ ਜਾ ਸਕਦੇ। ਖੈਰ, ਇਹ ਚੀਜ਼ ਨੂੰ ਲਾਗੂ ਹੋਣ ਨੂੰ ਥੋੜ੍ਹਾ ਟਾਈਮ ਲੱਗੇਗਾ, ਨਵਾਂ ਨਵਾਂ ਪਾਸ ਹੋਇਆ ਇਹ। ਹੁਣ ਜਿਹੜੇ ਕੈਟ ਵਾਲੇ ਟਰੱਕ ਨੇ, ਭਾਵੇਂ ਕੈਲੀਫੋਰਨੀਆ ਲੈ ਜਾਓ ਤੇ ਭਾਵੇਂ ਜਿੱਥੇ ਮਰਜ਼ੀ ਲੈ ਜਾਓ, ਹਨਾ, ਸਾਰੇ ਪਾਸੇ ਚਲਾਓ, ਨੱਪੀ ਫਿਰੋ, ਤੇ ਭਾਵੇਂ ਉਹਦੀ ਕਰੋ ਦੂਜੀ ਆਈਡਲਿੰਗ ਕਰੋ, ਕੋਈ ਉਹ 'ਚ ਇਸ਼ੂ ਵਾਲੀ ਗੱਲ ਨਹੀਂ ਹੈਗੀ। ਤੇ ਉਹ ਹੁਣ ਬਹੁਤ ਵਧੀਆ, ਮੇਰੇ ਹਿਸਾਬ ਨਾਲ ਤਾਂ ਇਹ ਬੜਾ ਜ਼ਬਰਦਸਤ ਕੰਮ ਹੋਇਆ ਜਿਹੜਾ ਕੋਲ ਆਪਣੇ ਕੈਟ ਦੀਆਂ ਮੋਟਰਾਂ। ਤੇ ਦੋਸਤੋ, ਥੋੜ੍ਹਾ ਬਹੁਤਾ ਸੁਧਰਨ ਦੀ ਲੋੜ ਆ। ਵਨਸ ਅਗੇਨ, ਆਪਣੀ ਥੋੜ੍ਹੀ ਬਹੁਤੀ ਚਲੋ ਇੰਗਲਿਸ਼ ਦੀ ਬੇਸਿਕ ਤਿਆਰੀ ਕਰ ਲਓ, ਜਿਹੜੇ ਆਪਣੇ ਸਾਈਨ ਆ ਉਹ ਸਾਰੇ ਥੋੜ੍ਹੀ ਸਾਈਨਾਂ ਦੀ ਪ੍ਰੈਕਟਿਸ ਕਰੋ। ਜਦੋਂ ਆਪਾਂ ਰੋਡ ਦੇ ਉੱਤੇ ਜਾਣਾ ਹਾਂ ਜਾਂ ਤੁਹਾਨੂੰ ਜਦੋਂ ਇੰਗਲਿਸ਼ ਦੇ ਟੈਸਟ ਲੈਂਦੇ ਆ, ਮੇਰੇ ਨਾਲ ਹੋ ਚੁੱਕਾ ਹੈ, ਮੈਂ ਇਸ ਲਈ ਕਹਿ ਰਿਹਾ, ਜਦੋਂ ਇੰਗਲਿਸ਼ ਦਾ ਉਹ ਟੈਸਟ ਲੈਂਦੇ ਆ, ਉਦੋਂ ਉਹ ਤੁਹਾਨੂੰ ਸਾਈਨ ਵਗੈਰਾ ਵੀ ਦਿਖਾਉਂਦੇ ਆ, ਹਾਂ ਵੀ ਇਹ ਕਾਹਦਾ ਸਾਈਨ, ਇਹ ਕਾਹਦਾ ਸਾਈਨ, ਇਹ ਕਾਹਦਾ। ਲੈਮੀਨੇਟਡ ਪੇਪਰ ਹੁੰਦਾ ਚੌਰਸ, ਉਹਦੇ ਉੱਤੇ ਸਾਈਨਸ ਬਣੇ ਹੁੰਦੇ ਆ। ਸਾਈਨ ਤੁਸੀਂ ਪ੍ਰੋਪਰ ਦੱਸਣਾ ਹੁੰਦਾ, stop sign, you must come to a full stop, okay. ਇੱਕ ਇੱਦਾਂ ਦਾ ਕਰਕੇ ਜਾਂਦੀ ਹੁੰਦੀ ਹੈ, ਐਰੋ ਇੱਦਾਂ ਬਣਿਆ ਹੁੰਦਾ, winding road to the right, winding road to the left। ਜੇ ਇੱਧਰ ਨੂੰ ਐਰੋ ਜਾਂਦਾ ਲੈਫਟ, ਇੱਧਰ ਰਾਈਟ, ਤੁਹਾਨੂੰ ਪ੍ਰੋਪਰ ਆਨਸਰ ਦੇਣੇ ਪੈਣੇ ਆ। ਬਹੁਤ ਬੰਦੇ ਫੇਲ ਕਰ ਰਹੇ, 5500 ਬੰਦਾ ਮੈਂ ਹੁਣੇ ਦੱਸ ਕੇ ਹਟਿਆ, ਇਹਨਾਂ ਨੇ ਆਊਟ ਆਫ ਸਰਵਿਸ ਕਰਤਾ। ਤੇ ਇਹ ਪਾਰਟ ਆਫ ਇੰਗਲਿਸ਼ ਲੈਂਗੁਏਜ ਜਿਹੜੇ ਸਾਈਨਸ ਪੁੱਛਦੇ ਆ। ਜਿਹੜਾ ਫਲੋਰੀਡਾ ਐਕਸੀਡੈਂਟ ਹੋਇਆ, ਉਹਦੇ ਮੇਰੇ ਖਿਆਲ ਚਾਰ ਚੋਂ ਤਿੰਨ ਸਾਈਨ ਉਹਨੇ ਗਲਤ ਦੱਸੇ ਸੀ। ਹੁਣ ਇਹੀ ਕੁਐਸਚਨ ਇੱਕ ਹੋਰ ਜਿਹੜਾ ਆਪਣਾ ਵੀਰ ਮੇਰੇ ਖਿਆਲ ਕੈਲੀਫੋਰਨੀਆ ਗਿਆ ਸੀ ਆਪਣੇ, ਮੈਨੂੰ ਨਾਂ ਨਹੀਂ ਯਾਦ ਬਾਈ ਦਾ, ਤੇ ਉਹ ਆਪਣੇ ਉਹ ਕੈਲੀਫੋਰਨੀਆ ਗਿਆ ਸੀ ਉੱਥੇ DMV ਚ, ਤੇ ਉਹ ਆਪਣਾ ਲਾਇਸੈਂਸ ਰੀਨਿਊ ਕਰਾਉਣ, ਤੇ ਉਹਨਾਂ ਨੇ ਕੀਤਾ ਨਹੀਂ। ਫਿਰ ਉੱਥੇ ਜੋ ਨਿਊਜ਼ ਵਾਲੇ ਉਹਦੀ ਇੰਟਰਵਿਊ ਲੈ ਰਹੇ, ਉਹ ਹਿੰਦੀ 'ਚ ਆਪਣੀ ਇੰਟਰਵਿਊ ਦੇ ਰਿਹਾ।
ਹੁਣ ਪਹਿਲਾ ਕੁਐਸਚਨ ਤਾਂ ਉਹਦੇ ਥੱਲੇ ਕਮੈਂਟਸ ਪੜ੍ਹ ਕੇ ਦੇਖੋ, ਇਹ ਬੰਦੇ ਨੂੰ ਇੰਗਲਿਸ਼ ਤਾਂ ਬੋਲਣੀ ਨਹੀਂ ਆਉਂਦੀ, ਇਹਨੇ ਲਾਇਸੈਂਸ ਕਿੱਥੋਂ ਲੈ ਲਿਆ? ਫਿਰ ਗੋਰਿਆਂ ਨੂੰ ਆਪਾਂ ਏਦਾਂ ਸਾਰਿਆਂ ਨੂੰ ਇੱਥੇ ਮੌਕਾ ਇਹ ਕਿਉਂ ਦਈਏ? ਹਾਂ ਯਾਰ, ਵੀ ਕਹਿਣ ਦਾ ਵੀ ਆਪਾਂ ਇੰਗਲਿਸ਼ ਹੀ ਨਹੀਂ ਸਿੱਖੀ ਹੈ। ਤੇ ਜੇ ਮੌਕਾ ਹੀ ਨਾ ਹੋਊਗਾ, ਫਿਰ ਕੀ ਕਹਿਣਗੇ, ਹਨਾ ਆਪਾਂ? ਤੇ ਦੋਸਤੋ, ਥੋੜੀ ਸਾਇੰਸ ਦੀ ਤੇ ਥੋੜੀ ਬਹੁਤੀ ਇੰਗਲਿਸ਼ ਦੀ ਆਪਣੀ ਬੇਸਿਕ ਨੌਲੇਜ ਹੋਣੀ ਬੜੀ ਜ਼ਰੂਰੀ ਹੈ। ਤੇ ਚਲੋ, keep watching Tej USA podcast. Stay tuned. May God bless you all. Thank you.
Thank you for watching Tej USA Podcast.